ਹੈਲੋ ਦੋਸਤੋ, ਅੱਜ ਜਿਹੜੀ ਮੈਂ ਇਹ ਵੀਡੀਓ ਲੈ ਕੇ ਆਈ ਆ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ITI Trade ਦੇ englishstenography ਦੇ ਕੋਰਸ ਬਾਰੇ। ਅਗਰ ਤੁਸੀਂ ਆਈਟੀਆਈ ਦਾ englishstenography ਦਾ ਕੋਰਸ ਕੀਤਾ ਹੈ ਤਾਂ ਤੁਹਾਨੂੰ ਕਿਹੜੀ-ਕਿਹੜੀ ਜਗ੍ਹਾ ਤੇ ਜੌਬ ਆਸਾਨੀ ਨਾਲ ਮਿਲ ਸਕਦੀ ਹੈ ਅਤੇ ਤੁਸੀਂ ਵਧੀਆ ਢੰਗ ਦੇ ਨਾਲ ਕਿਵੇਂ ਇਨਕਮ ਪ੍ਰਾਪਤ ਕਰ ਸਕਦੇ ਹੋ। ਕਿਉਂਕਿ ਹੁਣ ਐਡਮਿਸ਼ਨਾਂ ਚੱਲ ਰਹੀਆਂ ਨੇ, ਜਿਹੜੇ ਬੱਚੇ ਆਈਟੀਆਈ ਦਾ ਕੋਰਸ ਕਰਨਾ ਚਾਹੁੰਦੇ ਨੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਅਤੇ ITI Trade ਦੇ ਕੋਰਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਨੇ। ਹੁਣ ਆਪਾਂ ਡਿਸਕਸ਼ਨ ਕਰਾਂਗੇ englishstenography ਬਾਰੇ ਕਿ ਤੁਸੀਂ ਕਿੱਥੇ-ਕਿੱਥੇ ਜੌਬ ਪ੍ਰਾਪਤ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣੇ ਪਿੰਡ ਜਾਂ ਸ਼ਹਿਰ ਦੇ ਵਿੱਚ ਆਪਣਾ ਸੈਂਟਰ ਖੋਲ੍ਹ ਕੇ ਲੋਕਾਂ ਦੇ Aadhaar card, PAN card, voter card, smart ration card, pension form, application form for employment, passport form, air ticketing, visa application submit ਕਰਕੇ ਇਨਕਮ ਤੁਸੀਂ ਈਜ਼ਲੀ ਲੈ ਸਕਦੇ ਹੋ। ਇਹ ਤੁਹਾਡੇ ਲਈ ਬਹੁਤ ਹੀ ਵਧੀਆ ਸਾਧਨ ਬਣ ਜਾਏਗਾ। ਇਸ ਤੋਂ ਇਲਾਵਾ ਇਹ ਕੋਰਸ ਦੇ ਆਧਾਰ ਤੇ ਤੁਸੀਂ ਸਕੂਲ ਦੇ ਵਿੱਚ ਐਜ਼ ਏ ਕੰਪਿਊਟਰ ਟੀਚਰ we job ਕਰ ਸਕਦੇ ਹੋ। ਤੁਸੀਂ ਸਟੈਨੋਗ੍ਰਾਫੀ ਦੀ ਆਈਟੀਆਈ ਕਰਕੇ, ਉਸ ਤੋਂ ਬਾਅਦ ਸੀਟੀਆਈ ਕਰਕੇ ਤੁਸੀਂ ਈਜ਼ਲੀ ਕਿਸੇ ਵੀ ਆਈਟੀਆਈ ਵਿੱਚ ਐਜ਼ ਏ ਇੰਸਟ੍ਰਕਟਰ ਜੌਬ ਪ੍ਰਾਪਤ ਕਰ ਸਕਦੇ ਹੋ। ਤੁਸੀਂ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਮਹਿਕਮੇ ਵਿੱਚ ਕਲਰਕ ਦੀ ਨੌਕਰੀ ਪ੍ਰਾਪਤ ਕਰ ਸਕਦੇ ਹੋ। ਇਹ ਕੋਰਸ ਕਰਨ ਤੋਂ ਬਾਅਦ ਸਟੂਡੈਂਟ ਆਪਣਾ ਇੰਸਟੀਚਿਊਟ ਜਾਂ ਸਾਈਬਰ ਕੈਫੇ ਵੀ ਖੋਲ੍ਹ ਸਕਦਾ ਹੈ। ਸਟੂਡੈਂਟ ਬਹੁਤ ਹੀ ਘੱਟ ਖਰਚੇ ਤੇ ਕੈਨੇਡਾ ਜਾ ਕੇ ਸੈਟਲ ਹੋ ਸਕਦੇ ਨੇ ਜਾਂ ਫਿਰ ਕਿਸੇ ਹੋਰ ਵੀ ਕੰਟਰੀ ਦੇ ਵਿੱਚ ਜਾ ਕੇ ਸੈਟਲ ਹੋ ਸਕਦੇ ਨੇ। ਉੱਥੇ ਤੁਹਾਨੂੰ ਬਹੁਤ ਹੀ ਸੌਖੇ ਢੰਗ ਨਾਲ ਉੱਥੋਂ ਦੀ ਨਾਗਰਿਕਤਾ ਪ੍ਰਾਪਤ ਹੋ ਸਕਦੀ ਹੈ। ਉੱਥੇ ਜਾ ਕੇ ਤੁਸੀਂ as a data entry operator ਜਾਂ ਫਰੰਟ ਆਫਿਸ ਅਸਿਸਟੈਂਟ ਦਾ ਕੰਮ ਵੀ ਕਰ ਸਕਦੇ ਹੋ। ਇਹਦੇ ਨਾਲ ਵੀ ਤੁਹਾਡੀ ਵਧੀਆ ਇਨਕਮ ਤੁਹਾਨੂੰ ਮਿਲ ਸਕਦੀ ਹੈ। ਆਪਣੇ ਆਪ ਨੂੰ ਤੁਸੀਂ ਨੌਕਰੀ ਡੋਟ ਕਾਮ ਤੇ ਜਾਂ ਮੌਨਸਟਰ ਡੋਟ ਕਾਮ ਦੇ ਵਿੱਚ ਰਜਿਸਟਰ ਕਰਕੇ ਨੌਕਰੀ ਪ੍ਰਾਪਤ ਕਰ ਸਕਦੇ ਹੋ ਅਤੇ ਦੂਸਰੇ ਲੋਕਾਂ ਦੀ ਵੀ ਨੌਕਰੀ ਲੱਭਣ ਦੇ ਵਿੱਚ ਹੈਲਪ ਕਰ ਸਕਦੇ ਹੋ। ਸਟੂਡੈਂਟ ਆਪਣੇ ਸਕੂਲ, ਕਾਲਜ, ਕੰਪਨੀ ਜਾਂ ਫਿਰ ਕਿਸੇ ਇੰਸਟੀਚਿਊਟ ਦੇ ਵਿੱਚ ਡਾਟਾ ਐਂਟਰੀ ਆਪਰੇਟਰ ਜਾਂ ਕੰਪਿਊਟਰ ਆਪਰੇਟਰ ਦੀ ਪੋਸਟ ਪੋਸਟ ਵੀ ਹਾਸਿਲ ਕਰ ਸਕਦੇ ਨੇ। ਇਸ ਤੋਂ ਇਲਾਵਾ ਇਹ ਕੋਰਸ ਕਰਨ ਤੋਂ ਬਾਅਦ ਸਟੂਡੈਂਟ ਕੰਪਿਊਟਰ ਟਿਊਸ਼ਨ ਸੈਂਟਰ ਖੋਲ੍ਹ ਸਕਦੇ ਨੇ, ਬੱਚਿਆਂ ਨੂੰ ਕੰਪਿਊਟਰ ਸਿਖਾ ਸਕਦੇ ਨੇ। ਇਸ ਤੋਂ ਇਲਾਵਾ ਇਹ ਕੋਰਸ ਕਰਨ ਤੋਂ ਬਾਅਦ ਤੁਸੀਂ ਆਨਲਾਈਨ ਕੰਮ ਕਰਕੇ, ਨੌਕਰੀ ਦੇ ਫਾਰਮ ਫਿਲ ਕਰਕੇ, ਵੀਜ਼ਾ ਫਾਰਮ ਫਿਲ ਕਰਕੇ ਵੀ ਵਧੀਆ ਪੈਸੇ ਕਮਾ ਸਕਦੇ ਹੋ ਅਤੇ ਤੁਸੀਂ ਘਰ ਬੈਠ ਕੇ ਵਧੀਆ ਇਨਕਮ ਵੀ ਪ੍ਰਾਪਤ ਕਰ ਸਕਦੇ ਹੋ, ਵਰਕ ਫਰੋਮ ਹੋਮ ਵੀ ਕਰ ਸਕਦੇ ਹੋ। ਤੁਸੀਂ ਵੀਡੀਓ ਐਡੀਟਿੰਗ ਦਾ ਕੰਮ ਵੀ ਕਰ ਸਕਦੇ ਹੋ ਅਤੇ ਕੰਪਿਊਟਰ ਦੇ ਸੌਫਟਵੇਅਰ ਦੀ ਅਪਡੇਟਿੰਗ ਦਾ ਕੰਮ ਵੀ ਤੁਹਾਨੂੰ ਮਿਲ ਸਕਦਾ ਹੈ। ਮੀਨਸ ਕਿ ਅਗਰ ਤੁਸੀਂ englishstenography ਦਾ ਕੋਰਸ ਕਰਦੇ ਹੋ ਤਾਂ ਤੁਸੀਂ ਘਰ ਬੈਠ ਕੇ ਵੀ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ ਤੇ ਬਾਹਰ ਜਾ ਕੇ ਵੀ ਈਜ਼ੀਲੀ ਸੈਟਲ ਹੋ ਸਕਦੇ ਹੋ। ਸੋ ਅਗਰ ਤੁਸੀਂ ਇਹ ਵਾਲਾ ਕੋਰਸ ਕੀਤਾ ਹੋਇਆ ਹੈ, ਬਾਹਰ ਜਾਣ ਬਾਰੇ ਜਾਣਕਾਰੀ ਲੈਣੀ ਹੈ ਜਾਂ ਫਿਰ ਤੁਸੀਂ ਅਜੇ ਕੋਰਸ ਕਰਨਾ ਹੈ, ਤਾਂ ਕਿਉਂਕਿ ਆਈਟੀਆਈ ਦੇ ਕੋਰਸ ਚੱਲ ਰਹੇ ਨੇ, ਐਡਮਿਸ਼ਨ ਲੈਣੀ ਹੈ, ਤਾਂ ਉਸ ਦੇ ਰਿਗਾਰਡਿੰਗ ਤੁਸੀਂ ਸਾਡੇ ਪਿੱਛੇ ਦਿੱਤੇ ਨੰਬਰਾਂ ਦੇ ਉੱਪਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਨੋਟ ਵੀ ਕਰ ਸਕਦੇ ਹੋ: ਅਠਾਨਵੇਂ ਇੱਕ ਸੌ ਇਕਵੰਜਾ ਜ਼ੀਰੋ ਗਿਆਰਾਂ ਅਠਤਾਲੀ, ਅਠਾਨਵੇਂ ਅੱਠ ਸੌ ਬਿਆਸੀ ਪਚਾਨਵੇਂ ਹਜ਼ਾਰ। ਸੋ ਪਲੀਜ਼ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਅਤੇ ਸ਼ੇਅਰ ਕਰੋ। ਜਿਨ੍ਹਾਂ ਨੇ ਕੋਰਸ ਕਰਨਾ ਹੈ ਉਹਨਾਂ ਤੱਕ ਇਹ ਵੀਡੀਓ ਵੀਡੀਓ ਜ਼ਰੂਰ ਪਹੁੰਚੇ। Thank you.